ਮਹਾਂਪੁਰਖ ਗਏ, ਬੂਹਾ ਖੜਕਾਇਆ, ਬੂਹਾ ਖੋਲਿਆ ਜੀ, ਵੇਸ਼ਵਾ ਨਿਕਲੀ ਅੰਦਰੋਂ, ਗਹਿਣਿਆਂ ਦੇ ਨਾਲ ਲੱਦੀ ਹੋਈ ਹੈ, ਗਹਿਣਿਆਂ ਦੇ ਨਾਲ ਆਪਣੇ ਤਨ ਦਾ ਸ਼ਿੰਗਾਰ ਕੀਤਾ ਹੋਇਆ ਹੈ। ਹਜੇ ਦੀਵੇ ਦੀ ਰੋਸ਼ਨੀ ਘੱਟ ਹੈ, ਪਰ ਉਹਦੇ ਚਿਹਰੇ ਦਾ, ਉਹਦੇ ਗਹਿਣਿਆਂ ਦਾ ਪ੍ਰਕਾਸ਼ ਜ਼ਿਆਦਾ ਹੈ। ਤੇ ਮਹਾਂਪੁਰਖਾਂ ਨੂੰ ਜਦੋਂ ਬੂਹਾ ਖੋਲਿਆ, ਮਹਾਂਪੁਰਖ ਕਹਿੰਦੇ, ਬੇਟੀ, ਕੀ ਮੈਂ ਇਸ ਘਰ ਦੇ ਵਿੱਚ ਰਾਤ ਗੁਜ਼ਾਰ ਸਕਦਾ? ਕਿਉਂਕਿ ਸਾਧੂ ਦੇ ਬੋਲਾਂ ਦੇ ਵਿੱਚ ਤਾਕਤ ਹੁੰਦੀ ਹੈ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਇੱਕ ਰਸ ਹੁੰਦਾ ਹੈ। ਜਦੋਂ ਮਹਾਂਪੁਰਖਾਂ ਨੇ ਬੇਟੀ ਸ਼ਬਦ ਵਰਤੀ ਹੈ, ਸੋਚਦੀ ਹੈ, ਹੈਰਾਨ ਹੋ ਗਈ, ਮਨਾ, ਅੱਜ ਤੱਕ ਜਿੰਨੇ ਤੇਰੇ ਕੋਲੇ ਆਏ ਸਾਰੇ ਵਿਸ਼ੇ ਵਿਕਾਰ ਭੋਗਣ ਵਾਲੇ ਆਏ ਨੇ, ਸਾਰੇ ਤੇਰੇ ਤਨ ਦੇ ਵਪਾਰੀ ਆਏ ਨੇ, ਤੇਰੇ ਤਨ ਨੂੰ ਪਸੰਦ ਕਰਨ ਵਾਲੇ ਆਏ ਨੇ, ਪਰ ਅੱਜ ਬਾਪ ਬਣ ਕੇ ਪਹਿਲੀ ਗੱਲ ਕੋਈ ਆਇਆ। ਆਖੋ ਸਤਨਾਮ। ਜੇ ਬੇਟੀ ਸ਼ਬਦ ਇਹਨੇ ਵਰਤਿਆ ਹੈ ਤਾਂ ਸੱਚ ਇਹ ਹੈ, ਇਹਨੂੰ ਬਾਪ ਬਣਾ ਲੈ। ਜਿਹਦੇ ਸਿਰ ਤੇ ਬਾਪ ਦਾ ਛਾਇਆ ਹੋਵੇ, ਮਾਂ ਬਾਪ ਦਾ ਛਾਇਆ ਹੋਵੇ, ਤੇ ਉਹਨੂੰ ਦੁਨੀਆ ਦੀ ਪਰਵਾਹ ਨਹੀਂ ਹੁੰਦੀ ਪਿਆਰਿਓ। ਦੁਨੀਆ ਦੇ ਵਿੱਚ ਕੋਈ ਪਰਵਾਹ ਨਹੀਂ ਹੁੰਦੀ, ਉਹਨੂੰ ਟੈਨਸ਼ਨ ਨਹੀਂ ਹੁੰਦੀ। ਜਿਹਦੇ ਸਿਰ ਤੇ ਮਾਂ ਬਾਪ ਦਾ ਹੱਥ ਹੋਵੇ, ਬਾਪੂ ਦਾ ਹੱਥ ਹੋਵੇ। ਚਲੋ ਜੀ, ਬੂਹਾ ਖੋਲਿਆ ਹੈ ਤੇ ਮਹਾਂਪੁਰਖਾਂ ਨੂੰ ਕਿਹਾ, ਆਓ ਬਾਬਾ ਜੀ ਅੰਦਰ ਆਓ, ਬੈਠੋ, ਜੀ ਆਇਆਂ ਨੂੰ। ਪ੍ਰਸ਼ਾਦਾ ਪਾਣੀ ਮਹਾਂਪੁਰਖਾਂ ਨੂੰ ਛਕਾਉਣ ਵਾਸਤੇ ਤਿਆਰ ਹੋਈ। ਆਲੇ ਦਾਲੇ ਨਿਗਾਹ ਮਾਰੀ, ਨਾਲੇ ਪ੍ਰਸ਼ਾਦਾ ਛਕ ਰਹੇ ਨੇ, ਭੋਜਨ ਛਕ ਰਹੇ ਨੇ। ਪੁੱਛਿਆ, ਬੇਟੀ, ਕੀ ਇਸ ਘਰ ਦੇ ਵਿੱਚ ਤੂੰ ਕੱਲੀ ਹੀ ਰਹਿ ਰਹੀ ਹੈ? ਕੋਈ ਨਿਆਣਾ, ਕੋਈ ਬੱਚਾ, ਕੋਈ ਹੋਰ ਘਰ ਦੇ ਵਿੱਚ ਮੈਂਬਰ ਨਜ਼ਰ ਨਹੀਂ ਆ ਰਿਹਾ, ਕੀ ਕਾਰਨ ਹੈ? ਹੁਣ ਗੁਰਮੁਖ ਪਿਆਰਿਓ, ਜਦੋਂ ਡਾਕਟਰ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਆਪਣਾ ਰੋਗ ਦੱਸਾਂਗੇ ਨਾ, ਫਿਰ ਉਹ ਇਲਾਜ ਸਹੀ ਤਰੀਕੇ ਦੇ ਨਾਲ ਕਰਦਾ। ਜੇ ਕੋਈ ਰੋਗ ਲੁਕੋ ਲਓਗੇ ਉਹਦੇ ਕੋਲੋਂ ਤਾਂ ਫਿਰ ਇਲਾਜ ਨਹੀਂ ਹੁੰਦਾ ਸਹੀ। ਕਈ ਰੋਗ ਸਾਹਮਣੇ ਹੁੰਦੇ ਨੇ, ਕਈ ਰੋਗ ਗੁਪਤ ਹੁੰਦੇ ਨੇ, ਕਈ ਰੋਗ ਅੰਦਰੂਨੀ ਹੁੰਦੇ ਨੇ। ਅੰਦਰੂਨੀ ਬਿਮਾਰੀ ਹੁੰਦੀ ਹੈ। ਜਿਹੜੀ ਅੰਦਰੂਨੀ ਬਿਮਾਰੀ ਹੋਵੇ ਉਹ ਉਸੇ ਨੂੰ ਪਤਾ ਹੁੰਦਾ ਹੈ ਜਿਹਨੂੰ ਬਿਮਾਰੀ ਤੰਗ ਕਰਦੀ ਹੋਵੇ।
ਤੇ ਜਿਹੜਾ ਫੋੜਾ ਫਿੰਸੀ ਹੈ ਉਹ ਤੇ ਸਾਰਿਆਂ ਨੂੰ ਹੀ ਦਿਸੇਗਾ, ਪਤਾ ਲੱਗ ਜਾਏਗਾ ਵੀ ਇਹਨੂੰ ਆਹ ਰੋਗ ਹੈ, ਆਹ ਦੁੱਖ ਹੈ। ਹੁਣ ਜਦੋਂ ਮਹਾਂਪੁਰਸ਼ਾਂ ਨੇ ਪੁੱਛਿਆ ਵੀ ਬੇਟੀ ਇਸ ਘਰ ਦੇ ਵਿੱਚ ਮੈਨੂੰ ਹੋਰ ਕੋਈ ਮੈਂਬਰ, ਕੋਈ ਨਿਆਣਾ ਨਿੱਕਾ ਨਜ਼ਰ ਨਹੀਂ ਆ ਰਿਹਾ, ਕੀ ਗੱਲ? ਹੁਣ ਗੁਰਮੁਖ ਪਿਆਰੇ ਚੌਂਕੜਾ ਮਾਰ ਲਿਆ, ਉਸ ਮਹਾਂਪੁਰਖ ਦੇ ਕੋਲ ਬਹਿ ਗਈ, ਕਹਿੰਦੀ ਬਾਬਾ ਦਰ ਅਸਲ ਦੇ ਵਿੱਚ ਮੈਂ ਇੱਕ ਔਰਤ ਹਾਂ, ਉਹ ਔਰਤ ਹਾਂ ਜਿਹਦਾ ਦੁਨੀਆ ਦੇ ਵਿੱਚ ਕੋਈ ਨਹੀਂ ਹੈ, ਮੇਰਾ ਪਤੀ ਕੋਈ ਨਹੀਂ ਹੈ, ਤੇ ਮੈਂ ਇੱਕ ਵੇਸ਼ਵਾ ਹਾਂ, ਮੈਂ ਤਨ ਦਾ ਵਪਾਰ ਕਰਦੀ ਹਾਂ, ਆਪਣੇ ਦੇਹ ਦਾ ਵਪਾਰ ਕਰਦੀ ਹਾਂ। ਮੇਰੇ ਕੋਲ ਮੇਰੇ ਤਨ ਦੇ ਵਪਾਰੀ, ਮੇਰੇ ਸਰੀਰ ਦੇਹ ਦੇ ਵਪਾਰੀ ਆਉਂਦੇ ਨੇ, ਦੁਨਿਆਵੀ ਰਸ ਲੈ ਕੇ ਚਲੇ ਜਾਂਦੇ ਨੇ, ਮੇਰਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਹੁਣ ਜਦੋਂ ਮਹਾਂਪੁਰਖਾਂ ਨੇ ਇਹ ਗੱਲ ਸੁਣੀ, ਕਹਿੰਦੇ ਧੀਏ ਗੱਲ ਸੁਣ, ਕੀ ਸਾਰੀ ਉਮਰ ਦੇਹ ਵਪਾਰ ਕਰਦੀ ਰਹੇਂਗੀ, ਮਾੜੇ ਕਰਮ ਕਰਦੀ ਰਹੇਂਗੀ? ਰੱਬ ਦੇ ਘਰ, ਪਰਮੇਸ਼ਰ ਦੇ ਘਰ ਲੇਖਾ ਦੇਣਾ ਪਏਗਾ। ਰੱਬ ਦੇ ਘਰ ਵਾਪਸ ਜਾਏਂਗੀ ਫਿਰ ਕੀ ਜਵਾਬ ਦੇਂਗੀ? ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਵੀ ਕਹਿੰਦੇ ਪਏ ਨੇ, ਕੱਲੀ ਗੱਲ ਇੱਥੇ ਗਨਕਾ ਦੀ ਨਹੀਂ ਹੈ, ਕੱਲੀ ਗੱਲ ਇੱਥੇ ਅਜਾਮਲ ਦੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਬਹੀ ਫਿਰ ਕੀ ਜਵਾਬ ਦੇ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਆ ਤਲੀ ਹੱਥ ਦੀ ਤਲੀ ਲੁਕੋ ਲੈਣੇ, ਛੁਪਾ ਲੈਣੇ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ ਫਿਰ ਕੀ ਜਵਾਬ ਦੇ। ਚੇਤੇ ਰੱਖੀ ਅਨਕ ਪੜਦੇ ਮੈਂ ਕਮਾਵੈ ਬੇਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਇਹ ਇੱਕ ਨਾ ਇੱਕ ਦਿਨ ਪ੍ਰਗਟ ਹੋ ਜਾਣਗੇ, ਦੁਨੀਆ ਦੇ ਸਾਹਮਣੇ ਆ ਜਾਣ। ਤੇ ਚੇਤਾ ਰੱਖੀ ਧਰਮ ਰਾਏ ਜਬ ਲੇਖਾ ਮੰਗੈ, ਬੋਲੋ ਨਾ, ਕਿਆ ਮੋਹ ਮੁਖ ਲੈ ਕੇ ਜਾਏਗਾ, ਕਿਹੜਾ ਮੂੰਹ ਕਿਹੜਾ ਫੇਸ ਦਿਖਾਏਗਾ, ਕਿਹਨੂੰ ਗਵਾਹ ਬਣਾਏਗਾ ਆਪਣਾ, ਕਿਹਦੀ ਮਦਦ ਲਏਗਾ?
ਤੇ ਜਦੋਂ ਇਹ ਬਚਨ, ਇਹ ਸ਼ਬਦ ਮਹਾਂਪੁਰਖਾਂ ਦੀ ਰਸਨਾ ਤੋਂ ਅਜਾ ਅਜਾ ਮਾਫ ਕਰਿਓ ਗਨਕਾ ਨੇ ਸੁਣੇ, ਵੇਸਵਾ ਨੇ ਸੁਣੇ, ਤੇ ਅੰਦਰੋਂ ਝਨੋੜੀ ਗਈ, ਅੰਦਰੋਂ ਮਹਾਂਪੁਰਖ ਦੇ ਬਚਨ ਅੰਦਰ ਤੱਕ ਉਤਰ ਗਏ ਵੀ ਗੱਲ ਤੇ ਠੀਕ ਹੈ ਵੀ ਸਾਰੀ ਉਮਰ ਵਿਸ਼ੇ ਵਿਕਾਰ ਭੋਗਦੀ ਆਂ, ਵੀ ਮੌਤ ਦਾ ਕਿਆ ਪਤਾ ਕਦੋਂ ਆ ਜਾਏ। ਜਿਹੜੇ ਵਿਸ਼ੇ ਵਿਕਾਰ ਭੋਗਦੇ ਨੇ ਇਹਨਾਂ ਨੇ ਕਿਹੜਾ ਮੇਰਾ ਸਾਥ ਦੇਣਾ। ਹੁਣ ਗੁਰਮੁਖ ਪਿਆਰਿਓ ਜੁੜ ਗਏ, ਸੰਗਤ ਹੋ ਰਹੀ ਹੈ। ਜਦੋਂ ਸੰਗਤ ਲੱਗ ਜੇ ਹੋਣ, ਸੱਚ ਦੀ ਗੱਲ ਲੱਗ ਜੇ ਹੋਣ, ਪਰਮੇਸ਼ਰ ਦੀ ਵਡਿਆਈ ਲੱਗ ਜੇ ਹੋਣ, ਫਿਰ ਸਤਿਗੁਰੂ ਕਹਿੰਦੇ ਵਿੱਚ ਸੰਗਤ ਹਰ ਪ੍ਰਭ, ਫਿਰ ਉਹ ਆ ਕੇ ਬਹਿ ਜਾਂਦਾ ਉੱਥੇ, ਟਿਕ ਜਾਂਦਾ। ਸੰਗਤ ਕਰਦਿਆਂ ਕਰਦਿਆਂ ਸਵੇਰ ਹੋ ਗਈ ਤੇ ਮਹਾਂਪੁਰਖ ਸਵੇਰ ਨੂੰ ਕਹਿੰਦੇ ਲੈ ਧੀਏ, ਤੇਰੇ ਘਰ ਦਾ ਨਮਕ ਖਾਧਾ ਸੀ, ਤੇਰੇ ਘਰ ਦਾ ਖਾਣਾ ਖਾਧਾ ਸੀ, ਭੋਜਨ ਖਾਧਾ ਸੀ, ਤੇ ਆਪਾਂ ਸੰਗਤ ਕਰਦੇ ਰਹੇ, ਤੇ ਹੁਣ ਮੈਨੂੰ ਵਿਦਾਇਗੀ ਦੇ, ਆਗਿਆ ਦੇ, ਤੇ ਮੈਂ ਆਪਣੇ ਰਸਤੇ ਤੇ ਤੁਰਾਂ, ਕਿਉਂਕਿ ਮੈਂ ਰਾਹੀ ਹਾਂ, ਮੈਂ ਰਾਹੀ ਹਾਂ, ਮੈਂ ਅੱਗੇ ਜਾਣਾ। ਹੁਣ ਗੁਰਮੁਖ ਪਿਆਰੋ, ਜਿਹੜੇ ਸਾਰੀ ਰਾਤ ਸ਼ਬਦ ਸੁਣੇ, ਸੰਗਤ ਕੀਤੀ, ਬਚਨ ਸੁਣੇ, ਉਹ ਹੁਣ ਟਿਕਣ ਨਹੀਂ ਦੇ ਰਹੇ, ਉਹ ਟਿਕ ਕੇ ਬੈਠਣ ਨਹੀਂ ਦੇ ਰਹੇ। ਤੇ ਜਦੋਂ ਮਹਾਂਪੁਰਖ ਜਾਣ ਲੱਗੇ, ਚਰਨ ਫੜ ਲਏ, ਕਹਿੰਦੀ ਬਾਬਾ ਜਿੱਦਾਂ ਮੇਰੇ ਤੇ ਸਾਰੀ ਰਾਤ ਪਰੋਪਕਾਰ ਕੀਤਾ, ਮੇਰੇ ਤੇ ਤਰਸ ਖਾਧਾ, ਰੱਬ ਦੇ ਘਰ ਦੀਆਂ ਬਾਤਾਂ, ਰੱਬ ਦੇ ਘਰ ਦੀਆਂ ਬਾਤਾਂ ਪਾਈਆਂ, ਕਿਰਪਾ ਕਰ ਕੋਈ ਐਸਾ ਜੰਤਰ, ਕੋਈ ਐਸਾ ਮੰਤਰ ਦੇ ਕੇ ਜਾ ਕਿ ਮੈਂ ਪਰਮੇਸ਼ਰ ਦਾ ਨਾਮ ਜਪਦੀ ਰਵਾਂ, ਪਰਮੇਸ਼ਰ ਦਾ ਨਾਮ ਸਿਮਰਦੀ ਰਵਾਂ। ਕਿਉਂਕਿ ਗੁਰਬਾਣੀ ਕਹਿੰਦੀ ਹੈ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗੰਤ ਅਨੇਕੈ। ਸਿਮਰਨਾ ਭਾਵ ਉਹਨੂੰ ਯਾਦ ਕਰਨਾ, ਧਿਆਨ 'ਚ, ਮਾਈਂਡ 'ਚ, ਮਨ 'ਚ ਵਸਾ ਕੇ ਰੱਖਣਾ। ਮਹਾਂਪੁਰਖ ਕਹਿੰਦੇ ਲੈ ਧੀਏ ਮੇਰੇ ਕੋਲੇ ਤੇ ਤੋਤਾ ਹੈ। ਇਹ ਕੋਈ ਅਤਕਥਨੀ ਨਹੀਂ ਹੈ, ਸਾਡੇ ਘਰਾਂ ਦੇ ਵਿੱਚ ਵੀ ਰੱਖੇ ਨੇ ਤੋਤੇ, ਅੱਜ ਵੀ ਬੋਲਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਕਹਿ ਰਹੇ ਨੇ, ਸੂਆ ਪੜਾਵਤ ਗਨਕਾ ਉਦਰੀ। ਉਦਰੀ ਦਾ ਮਤਲਬ ਉਧਾਰ ਹੋ ਗਿਆ, ਉਹਦਾ ਕਲਿਆਣ ਹੋ ਗਿਆ। ਕਹਿੰਦੇ ਲੈ ਧੀਏ ਆ ਮੇਰੇ ਕੋਲ ਤੋਤਾ ਹੈ, ਇਹਦੇ ਨਾਲ ਤਾਂ ਮਿਲ ਕੇ ਜੁੜ ਕੇ ਸਿਮਰਨ ਕਰਨਾ ਹੈ, ਇਹਨੂੰ ਅੱਗੇ ਅੱਗੇ ਬੁਲਾਉਣਾ ਹੈ, ਇਹ ਤੇਰੇ ਅੱਗੇ ਅੱਗੇ ਬੋਲੇਗਾ, ਇਹਦੇ ਪਿੱਛੇ ਪਿੱਛੇ ਤੈਂ ਬੋਲਣਾ, ਇਹ ਕਹੇਗਾ ਰਾਮ, ਫਿਰ ਤੈਂ ਕਹਿਣਾ ਰਾਮ। ਬੋਲ ਮਿੱਠੂ ਰਾਮ ਰਾਮ। ਸਣੇ ਤੋਤਾ ਪਿੰਜਰਾ ਦੇ ਦਿੱਤਾ, ਇਸ਼ਨਾਨ ਪਾਣੀ ਕਰਦੀ ਹੈ ਜੀ, ਲਿਵ ਲੱਗ ਗਈ। ਗੱਲ ਤੇ ਜੁੜਨ ਦੀ ਹੈ ਨਾ, ਜੁੜ ਗਈ। ਕਿਨਕਾ ਏਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਗੱਲ ਤੇ ਕਿਨਕੇ ਦੀ ਹੈ ਨਾ। ਏਕ ਅੱਖਰ ਹਰ ਮਨ ਵਸਤ ਨਾਨਕ ਹੋਤ। ਗੱਲ ਤੇ ਇੱਕ ਕਿਣਕੇ ਦੀ ਹੈ, ਗੱਲ ਤੇ ਇੱਕ ਅੱਖਰ ਦੀ ਹੈ। ਅਸੀਂ ਤੇ ਪਤਾ ਨਹੀਂ ਕਿੰਨੇ ਸਹਿਜ ਪਾਠ ਕਰ ਲਏ, ਕਿੰਨੇ ਅਖੰਡ ਪਾਠ ਕਰਾ ਲਏ, ਕਿੰਨੇ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਜਾਪ ਕਰ ਲਏ, ਤੇ ਸਾਡੇ ਤੇ ਜਾਪ ਦੀ ਗੱਲ ਸਾਡੋ ਇੱਕ ਅੱਖਰ ਨਹੀਂ ਵਸਿਆ ਹਾਲ ਤੱਕ। ਤਈਓ ਤੇ ਫਿਰ ਬਾਬੇ ਨਾਨਕ ਨੇ ਕਿਹਾ ਸੀ ਪੜ ਪੜ ਗੱਡੀ ਲੱਦੀ ਹੈ, ਇਦਾਂ ਹੀ ਥੋੜੀ ਕਿਹਾ ਉਹਨਾਂ ਨੇ, ਨਿਚੋੜ ਕੱਢ ਕੇ ਕਿਹਾ। ਹੁਣ ਗੁਰਮੁਖ ਪਿਆਰਿਓ ਜੁੜ ਗਈ ਹੈ ਗੱਲ ਤੇ ਜੁੜਨੀ ਦੀ ਹੈ। ਜਦੋਂ ਜੁੜ ਗਏ ਨਾ, ਫਿਰ ਉਦੋਂ ਫਿਰ ਦੁਨੀਆ ਦੀਆਂ ਬਾਤਾਂ, ਦੁਨੀਆ ਦੀਆਂ ਗੱਲਾਂ ਤੁਹਾਨੂੰ ਸੁਣਾਈ ਨਹੀਂ ਦੇਣਗੀਆਂ, ਤੇ ਹਰ ਪਾਸੇ ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ ਨਜ਼ਰ ਆਏਗਾ। ਹਰ ਪਾਸੇ ਉਹ ਨਜ਼ਰ ਆਏਗਾ, ਰਸ ਆਏਗਾ, ਸਵਾਦ ਆਏਗਾ। ਅੱਜ ਕੱਲ ਅੱਜ ਕੁਛ ਹੋਰ, ਕੱਲ ਕੁਛ ਹੋਰ, ਜਪਦੀ ਰਹੀ, ਜਪਦੀ ਰਹੀ, ਜੁੜ ਗਈ ਅੰਦਰੋਂ, ਧੋਤੀ ਗਈ ਅੰਦਰੋਂ, ਅੰਦਰੋਂ ਧੋਤੀ ਗਈ ਗੁਰਮੁਖੋ। ਜਦੋਂ ਅੰਦਰੋਂ ਨਿਰਮਲ ਹੋ ਗਿਆ ਨਾ, ਫਿਰ ਇੱਕ ਨਾ ਇੱਕ ਦਿਨ ਪਰਮੇਸ਼ਰ ਦੀ ਮਿਹਰ ਹੋ ਜਾਂਦੀ। ਹੁਣ ਇਸ਼ਨਾਨ ਪਾਣੀ ਕੀਤਾ ਰੂਟੀਨ ਦੇ ਮੁਤਾਬਕ, ਰੋਜ਼ਾਨਾ ਜਿੱਦਾਂ ਕਰਦੀ ਹੈ, ਤੇ ਚੌਂਕੜਾ ਮਾਰ ਕੇ ਬਹਿ ਗਈ। ਤੋਤੇ ਨੂੰ ਕਹਿੰਦੀ ਹੈ, ਮਿੱਠੂਆ ਬੋਲ ਰਾਮ ਰਾਮ। ਜੇ ਤੋਤਾ ਹੋਵੇ, ਮਿੱਠੂ ਹੋਵੇ ਤੇ ਬੋਲੇ। ਉਹ ਤੇ ਉਡਾਰੀ ਮਾਰ ਗਿਆ ਤੇ ਅੰਦਰ ਸੱਪ ਵੜ ਬੈਠ ਗਿਆ।
ਜਦੋਂ ਰਾਮ ਰਾਮ ਕਹਿੰਦੀ ਹੈ, ਹੱਥ ਮਾਰਦੀ ਹੈ, ਹੱਥ ਤੇ ਡੰਗ ਮਾਰਦਾ ਹੈ, ਤੇ ਚੇਤਾ ਰੱਖਿਓ ਰਾਮ ਰਾਮ ਕਹਿੰਦੀ ਦੀ ਜਾਨ ਨਿਕਲ ਗਈ ਹੈ। ਆਖੋ ਸਤਨਾਮ। ਰਸਨਾ ਤੇ ਨਾਮ ਹੋਵੇ ਤੇ ਮੁਕਤੀ ਨਾ ਮਿਲੇ, ਇਹ ਕਿਵੇਂ ਹੋ ਸਕਦਾ ਹੈ? ਅਜਾਮਲ ਦੀ ਰਸਨਾ ਤੇ ਨਾਰਾਇਣ ਨਾਰਾਇਣ ਹੋਵੇ ਤੇ ਮੁਕਤੀ ਨਾ ਮਿਲੇ, ਇਹ ਕਿਵੇਂ ਹੋ ਸਕਦਾ ਹੈ? ਸਿੱਖ ਦੀ ਰਸਨਾ ਤੇ ਵਾਹਿਗੁਰੂ ਵਾਹਿਗੁਰੂ ਨਾ ਹੋਵੇ ਤੇ ਮੁਕਤੀ ਨਾ ਮਿਲੇ, ਇਹ ਕਿਵੇਂ ਹੋ ਸਕਦਾ ਹੈ? ਹੋਣੀ ਚਾਹੀਦੀ। ਸਿਮਰਦੀ ਸਿਮਰਦੀ ਰਾਮ ਰਾਮ ਜਪਾਉਂਦੀ ਮੁਕਤ ਹੋ ਗਈ ਗੁਰਮੁਖ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਇੱਥੇ ਹੋਰ ਵੀ ਕਹਿੰਦੀ ਹੈ, ਜਦੋਂ ਪੂਤਨਾ ਕ੍ਰਿਸ਼ਨ ਭਗਵਾਨ ਨੂੰ ਮਾਰਨ ਵਾਸਤੇ ਆਈ ਸੀ ਨਾ, ਕੰਸ ਨੇ ਭੇਜੀ ਵੀ ਜਾ ਉਹਨੂੰ ਖਤਮ ਕਰਕੇ, ਕਿਉਂਕਿ ਡਰ ਸੀਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਬਾਲ ਘਾਤਨੀ ਕਪਟੈ ਭਲੀ, ਹਰ ਹਰ ਕਰਤ ਪੂਤਨਾ ਤਰੀ। ਪੂਤਨਾ ਜਿਹੜੀ ਕੰਸ ਨੇ ਭੇਜੀ ਸੀ, ਕੰਸ ਲੇਕਿਨ ਮਾਮਾ ਲੱਗਦਾ ਹੈ ਕ੍ਰਿਸ਼ਨ ਭਗਵਾਨ ਦਾ, ਪਰ ਆਪਣੇ ਭਾਣਜੇ ਨੂੰ ਮਾਰਨ ਵਾਸਤੇ ਹਰ ਇੱਕ ਹੀਲਾ ਵਸੀਲਾ ਉਹਨੇ ਵਰਤਿਆ ਹੈ। ਪਰ ਹੋਇਆ ਉਹ ਜੋ ਨਾਰਾਇਣ ਪਰਮਾਤਮਾ ਨੂੰ ਮਨਜ਼ੂਰ ਸੀਗਾ। ਕ੍ਰਿਸ਼ਨ ਭਗਵਾਨ ਬਚ ਗਏ ਤੇ ਕੰਸ ਦਾ ਬੋਲੋ ਰਿਹਾ ਹੀ ਕੱਖ ਨਹੀਂ ਹੈ। ਆਖੋ ਸਤਨਾਮ। ਇੱਥੇ ਤੇ ਗੁਰਬਾਣੀ ਕਹਿੰਦੀ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ। ਜਿਹੋ ਜਿਹਾ ਕਿਸੇ ਦੇ ਲਈ ਸੋਚੋਗੇ ਨਾ ਕਰੋਗੇ, ਉਹ ਜਿਹਾ ਤੁਹਾਡੇ ਨਾਲ ਹੋਏਗਾ। ਜੇ ਬੁਰਾ ਕਰੋਗੇ ਤੇ ਬੁਰਾ ਹੋਏਗਾ, ਚੰਗਾ ਕਰਾਂਗੇ ਤੇ ਚੰਗਾ ਹੋਏਗਾ। ਸਰਬੱਤ ਦਾ ਭਲਾ ਮੰਗਾਂਗੇ ਤੇ ਸਰਬੱਤ ਦੇ ਭਲੇ ਦੀ ਲੜੀ ਦੇ ਵਿੱਚ ਅਸੀਂ ਵੀ ਆਵਾਂਗੇ। ਇਸੇ ਕਰਕੇ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੋਏ ਸਿੱਖਾ? ਜਦੋਂ ਗੁਰੂ ਭਲਾ ਮੰਗਦਾ ਫਿਰ ਤੂੰ ਕਿਸੇ ਦਾ ਬੁਰਾ ਕਿਉਂ ਮੰਗਦਾ ਹੈ? ਤੂੰ ਵੀ ਤੇ ਭਲਾ ਮੰਗਣਾ, ਆਪਣੇ ਬਾਪੂ ਵਰਗਾ ਬਣ, ਆਪਣੇ ਪਿਓ ਵਰਗਾ ਸੁਭਾਅ ਬਣਾ।